ਸਤਿ ਸ਼੍ਰੀ ਅਕਾਲ YouTube family, ਕੀ ਹਾਲ ਚਾਲ, ਕਿਵੇਂ ਤੁਸੀਂ ਸਾਰੇ? ਤੇ ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਅੱਜ ਮੈਂ ਹੈਡ ਦੀ ਮਸਾਜ ਕਰਾਉਣ ਲੱਗੀ ਸੀ ਕੋਮਲ ਤੋਂ, ਤੇ ਮੈਂ ਸੋਚਿਆ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇਲ ਆਲਰੇਡੀ ਸਾਰਾ ਮਤਲਬ ਆਪਾਂ ਕੱਢ ਕੱਢ ਕੇ, ਕੀ ਉਹਨੂੰ ਕਹਿੰਦੇ ਕੋਮਲ?
ਰੂਟਸ ਦੇ ਵਿੱਚ ਲਾ ਲਿਆ।
ਹਾਂ, ਰੂਟਸ ਦੇ ਵਿੱਚ ਲਗਾ ਲਿਆ। ਤੇ ਹੁਣ ਤੁਹਾਨੂੰ ਦੱਸਾਂਗੇ ਕਿਵੇਂ ਆਪਾਂ, ਮੇਰੇ ਹੈਡ ਤੇ ਕੰਸੰਟਰੇਟ ਹੋ ਰਿਹਾ। ਦੇਖੀ ਮਾੜਾ।
ਹਾਂਜੀ, ਇਹ ਇੱਥੇ।
ਅੱਛਾ, ਤੇ ਹੁਣ ਤੁਸੀਂ ਦੇਖਿਓ, ਸਭ ਤੋਂ ਪਹਿਲਾਂ ਫਿੰਗਰ ਟਿਪਸ ਦੀ ਹੈਲਪ ਨਾਲ ਇਸ ਤਰ੍ਹਾਂ ਆਪਾਂ ਸਾਰੇ, ਬੜਾ ਆਰਾਮ ਮਿਲਦਾ, ਐਵੇਂ ਮਜ਼ਾ ਬਹੁਤ ਆਉਂਦਾ। ਸਾਰੇ ਆਪਾਂ ਇਸ ਤਰ੍ਹਾਂ ਮਸਾਜ ਕਰਨੀ ਆ। ਇਸ ਤਰ੍ਹਾਂ ਨਾ ਤਾਂ ਵਾਲਾਂ ਨੂੰ ਖਿੱਚ ਪੈਂਦੀ, ਨਾ ਵਾਲ ਦਰਦ ਵੀ ਨਹੀਂ ਕਰਦੇ, ਤੇ ਆਪਣਾ ਜਿਹੜਾ ਆਇਲ ਆ ਉਹ ਚੰਗੀ ਤਰ੍ਹਾਂ ਅਬਜ਼ਰਵ ਵੀ ਹੋ ਜਾਂਦਾ ਹੈ। ਤੁਸੀਂ ਦੇਖੋ, Front area, back area, last ਤੱਕ ਬਿਲਕੁਲ ਪ੍ਰੋਪਰ ਦੋਨੋਂ ਹੱਥਾਂ ਨੂੰ ਯੂਜ਼ ਕਰਦੀ ਹੋਈ ਨੀਚੇ ਤੱਕ ਮਸਾਜ ਦੇ ਰਹੀ ਹੈ। ਤੁਸੀਂ ਕਹਿਣਾ ਇਹ ਤਾਂ ਨਾਰਮਲ ਜਿਹੀ ਮਸਾਜ ਹੈ, ਤਾਂ ਸਾਰੇ ਕਰਦੇ ਆ, ਪਰ ਵਿੱਚ ਥੋੜ੍ਹੇ ਥੋੜ੍ਹੇ ਟਿਪਸ ਅਸੀਂ ਤੁਹਾਨੂੰ ਦੱਸਾਂਗੇ ਜਿਹੜੇ ਆਪਣੇ ਬਲੱਡ ਸਰਕੂਲੇਸ਼ਨ ਨੂੰ ਇੰਪਰੂਵ ਕਰਦੇ ਆ, ਜਿਹਦੇ ਕਰਕੇ ਆਪਣੇ ਜਿਹੜੇ ਵਾਲ ਆ ਉਹ ਹੈਲਥੀ ਰਹਿੰਦੇ ਆ। ਤੇ ਹੁਣ ਅਸੀਂ ਕਰਨ ਲੱਗੇ ਆ ਪਿੰਚਿੰਗ। ਇਸ ਤਰ੍ਹਾਂ ਤੁਸੀਂ ਦੋਨੋਂ ਸਾਈਡਾਂ ਤੋਂ ਹੇਅਰ ਫੜ ਕੇ ਥੋੜੇ ਥੋੜੇ, ਜ਼ਿਆਦਾ ਨਹੀਂ ਖਿੱਚਣੇ, ਲਹੂ ਨਹੀਂ ਕੱਢਣਾ ਆਪਣਾ ਵਾਲਾਂ ਦਾ।
ਸਹੀ ਗੱਲ।
ਤੇ ਇਸ ਤਰ੍ਹਾਂ ਕਰਕੇ ਦੋ ਦੋ ਵਾਲ ਫੜ ਕੇ ਬੈਕ ਸਾਈਡ ਨੂੰ ਤੁਰੇ ਜਾਣਾ। ਇਸ ਤਰ੍ਹਾਂ ਲਾਸਟ ਤੱਕ ਜਾਣਾ ਆਪਾਂ, ਜਿੱਥੇ ਤੱਕ ਆਪਣੀ ਗੁੱਤ ਹੁੰਦੀ ਨਾ, ਉੱਥੋਂ ਤੱਕ ਤੁਸੀਂ ਪਹੁੰਚ ਜਾਣਾ। ਤੇ ਇਸ ਤਰ੍ਹਾਂ ਆਪਾਂ ਪਿੰਚਿੰਗ ਕਰਨੀ ਹੈ ਆਰਾਮ ਆਰਾਮ ਨਾਲ, ਤੇ ਫੇਰ ਸਟਾਰਟਿੰਗ ਤੋਂ ਵੀ ਸਟਾਰਟ ਹੋ ਜਾਣਾ। ਇਸ ਤਰ੍ਹਾਂ ਸਾਰੇ ਵਾਲ ਫੜ ਕੇ ਵੀ ਲਾਸਟ ਤੱਕ ਇਸ ਤਰ੍ਹਾਂ ਕਰਨੇ ਆ ਆਪਾਂ। ਇਸ ਤਰ੍ਹਾਂ ਬਲੱਡ ਸਰਕੂਲੇਸ਼ਨ ਜਿਹੜਾ ਆਪਣਾ ਇੰਪਰੂਵ ਹੁੰਦਾ ਹੈ, ਤੇਜ਼ ਗਤੀ ਨਾਲ ਦੌੜਦਾ, ਜਿਹਦੇ ਨਾਲ ਆਪਣੇ ਵਾਲਾਂ ਨੂੰ ਹੈਲਥੀ ਰਹਿਣ ਵਿੱਚ ਹੈਲਪ ਕਰਦਾ ਹੈ। ਪਹਿਲਾਂ ਸੈਂਟਰ ਚੋਂ ਲੈ ਲੈਣੇ, ਫਿਰ ਸਾਈਡਾਂ ਤੋਂ ਲੈ ਕੇ, ਮਤਲਬ ਸਾਰੇ ਸਿਰ ਦੇ ਏਰੀਏ ਨੂੰ ਆਪਾਂ ਕਵਰ ਕਰਨਾ ਹੁੰਦਾ ਹੈ ਇਸ ਤਰ੍ਹਾਂ। ਫਿਰ ਆਪਾਂ ਲਾਸਟ ਤੇ ਪਹੁੰਚ ਜਾਣਾ ਹੁੰਦਾ ਹੈ। ਇਹ ਪੁਆਇੰਟ ਤੁਸੀਂ ਜ਼ਰੂਰ ਕਰਕੇ ਵੇਖਿਓ ਜੀ, ਇਹਦੇ ਨਾਲ ਬੜਾ ਸਿਰ ਨੂੰ ਸੱਚੀ ਐਂ ਲੱਗਦਾ ਜਿਵੇਂ ਥਕਾਵਟ ਲਹਿ ਗਈ ਹੋਵੇ। ਬਹੁਤ ਵਧੀਆ ਮੈਨੂੰ ਲੱਗਦਾ। ਮੈਂ ਤਾਂ ਸਪੈਸ਼ਲੀ ਕਹਿ ਕੇ ਕਰਵਾਉਣੀ ਹੁੰਦੀ ਕੋਮਲ ਨੂੰ ਵੀ ਇਹ ਜ਼ਰੂਰ ਕਰੋ। ਫਿਰ ਆਹ ਸਾਈਡ ਵਾਲੇ ਜਿਵੇਂ ਆਪਣੇ ਆਹ ਚੀਜ਼, ਇੱਥੋਂ ਮਸਾਜ ਕਰਨਾ, ਬੜੀ ਸ਼ਾਂਤੀ ਮਿਲਦੀ ਹੈ, ਬਹੁਤ ਜ਼ਿਆਦਾ, ਬੜਾ ਹੀ ਆਰਾਮ ਮਿਲਦਾ ਹੈ। ਜੀ ਕਰਦਾ ਅੱਖਾਂ ਮੀਟ ਕੇ ਪਏ ਰਹੋ ਬਸ।
ਸਹੀ ਗੱਲ।
ਇੱਕ ਆਹ ਵਾਲੇ ਕੋਮਲ, ਜਿਹੜੇ ਇੱਥੇ ਆਹ ਵਾਲੀ ਮਸਾਜ ਕਰਦੇ ਫਰੰਟ ਸਾਈਡ ਤੇ, ਇਸ ਤਰ੍ਹਾਂ ਟਿਪਸ ਦੇ ਨਾਲ, ਇਹਦੇ ਨਾਲ ਆਰਾਮ ਬੜਾ ਮਿਲਦਾ, ਬਹੁਤ ਜ਼ਿਆਦਾ ਰਿਲੈਕਸੇਸ਼ਨ ਹੁੰਦੀ ਹੈ।
ਹਾਂਜੀ, ਬਹੁਤ ਵਧੀਆ। ਨੀਂਦ ਆਉਣ ਲੱਗ ਪੈਂਦੀ ਹੈ ਨਾ।
ਹਾਂ, ਜੀ ਕਰਦਾ ਸੌਂ ਜਾਈਏ ਬਾਅਦ ਚ ਮਜ਼ੇ ਨਾਲ, ਕੋਈ ਉਠਾਵੇ ਨਾ।
ਸਹੀ ਗੱਲ ਏ।
ਤੇ ਹੁਣ ਜਿਵੇਂ ਹਮੇਸ਼ਾ ਜਦੋਂ ਵੀ ਇੱਕ ਸਟੈਪ ਤੋਂ ਦੂਸਰਾ ਸਟੈਪ ਕਰਨਾ ਤੇ ਜਨਰਲ ਐਪਲੀਕੇਸ਼ਨ ਇਹਨੂੰ ਕਹਿੰਦੇ ਆ। ਜਿਵੇਂ ਇੱਕ ਵਾਰੀ ਫਿੰਗਰ ਟਿਪਸ ਦੇ ਨਾਲ ਹੱਥ ਸਾਰੇ ਸਿਰ ਦੇ ਵਿੱਚ ਫੇਰਨਾ, ਇਹਨੂੰ ਕਹਿੰਦੇ ਆ ਜਨਰਲ ਐਪਲੀਕੇਸ਼ਨ। ਇਹ ਜਨਰਲ ਐਪਲੀਕੇਸ਼ਨ ਹਰੇਕ ਸਟੈਪ ਤੋਂ ਪਹਿਲਾਂ ਕਰਨੀ ਆ ਤੇ ਬਾਅਦ ਚ ਵੀ। ਤੇ ਇਹ ਦੇਖੋ, ਇਹ ਕਲੈਪ ਕਰੀਦਾ ਇਸ ਤਰ੍ਹਾਂ, ਜਿਵੇਂ ਕਿਤੇ ਵੱਟ ਕੇ ਥੱਪੜ ਮਾਰੀਦਾ,
ਸਹੀ।
ਉਹ ਵਾਲਾ ਵੱਟ ਕੇ ਨਹੀਂ ਮਾਰਨਾ, ਬਸ ਇੰਨਾ ਵੀ ਪੋਲਾ ਪੋਲਾ ਰੱਖਣਾ।
ਬਸ ਪੋਲਾ ਪੋਲਾ ਰੱਖਣਾ।
ਇਸ ਤਰ੍ਹਾਂ ਕਲੈਪ ਦੇ ਤਰੀਕੇ ਨਾਲ ਕਰਦੇ ਹੋਏ ਸਾਰੇ ਸਿਰ ਦੇ ਏਰੀਏ ਨੂੰ, ਹਰੇਕ ਨੂੰ ਬੈਕ, ਫਰੰਟ ਸਾਈਡ ਤੇ ਸਾਰਾ ਕਵਰ ਕਰਨਾ ਹੈ। ਤੇ ਇਹਦੇ ਨਾਲ ਵੀ ਬਲੱਡ ਸਰਕੂਲੇਸ਼ਨ ਇੰਪਰੂਵ ਹੁੰਦਾ ਹੈ, ਨੀਂਦ ਆਉਂਦੀ ਹੈ, ਰਿਲੈਕਸੇਸ਼ਨ ਮਿਲਦੀ ਆ, ਆਰਾਮ ਮਿਲਦਾ ਹੈ। ਤੁਹਾਡਾ ਦਿਮਾਗ ਵੀ ਜ਼ਿਆਦਾ ਚੱਲੂਗਾ ਜੇਕਰ ਤੁਸੀਂ ਆਪਦੇ ਸਿਰ ਦੀ ਕੇਅਰ ਕਰ ਲਈ ਨਾ, ਤੇ ਸਿਰ ਦੇ ਨਾਲ ਹੀ ਸਾਰਾ ਕੁਝ ਹੁੰਦਾ ਹੈ। ਜੇ ਸਿਰ ਹੀ ਬੋਰਾ ਜਿਹਾ ਹੋਇਆ ਤੁਰਿਆ ਫਿਰਿਆ, ਖੁਸ਼ਕ ਜਿਹਾ ਲੈ ਕੇ ਤੁਰੇ ਫਿਰੇ, ਤੇ ਫਿਰ ਸੱਚੀ ਤੁਹਾਨੂੰ ਕੁਝ ਨਹੀਂ ਸੁੱਝ ਆਉਣੀ। ਤੇ ਇਹ ਵੀ ਬਹੁਤ ਆਰਾਮ ਮਿਲਦਾ ਇਹਦੇ ਨਾਲ, ਐਂ ਲੱਗਦਾ ਜਿਵੇਂ ਕੋਈ ਪਿਆਰ ਜਿਹੇ ਨਾਲ ਨਾ ਸਵਾਉਂਦਾ ਪਿਆ ਹੋਵੇ ਤੁਹਾਨੂੰ। ਤੇ ਇਹ ਵੀ ਬਹੁਤ ਵਧੀਆ ਸਟੈਪ ਆ, ਇਹ ਸਟੈਪ ਵੀ ਜ਼ਰੂਰ ਕਰਨਾ। ਤੇ ਇਸ ਤੋਂ ਬਾਅਦ ਫਿਰ ਦੱਸ ਦਿਓ ਜਨਰਲ ਐਪਲੀਕੇਸ਼ਨ ਕੋਮਲ। ਜਦੋਂ ਇਹਨੂੰ ਬੰਦ ਕਰਨਾ ਹੈ, ਫਿਰ ਜਨਰਲ ਐਪਲੀਕੇਸ਼ਨ ਕਰਨੀ ਹੈ ਤੇ ਉਸ ਤੋਂ ਬਾਅਦ ਕੋਈ ਅਗਲਾ ਸਟੈਪ ਆਪਾਂ ਫੇਰ ਸ਼ੁਰੂ ਕਰਾਂਗੇ।
ਜਰਨਲ। ਹਾਂਜੀ। ਹਾਂਜੀ।
ਜਨਰਲ ਐਪਲੀਕੇਸ਼ਨ ਕਰਨ ਤੋਂ ਬਾਅਦ ਹੁਣ ਨੈਕਸਟ ਸਟੈਪ ਕਰਨਾ ਹੈ। ਇੱਧਰ ਦੇਖੋ ਧਿਆਨ ਨਾਲ, ਪੁਆਇੰਟ ਦਬਾਉਣੇ ਐਵੇਂ ਪਿੰਨ। ਕੋਮਲ, ਬੋਲ ਕੇ ਦੱਸ ਦਿਓ ਤੁਸੀਂ।
ਹਾਂਜੀ, ਇਹ ਵਾਲੇ ਪੁਆਇੰਟ ਹੁੰਦੇ ਆ ਆਪਣੇ ਹੈੱਡ ਦੇ ਮੇਨ। ਜਦੋਂ ਆਪਾਂ ਇਹ ਪੁਆਇੰਟ ਨੱਪਦੇ ਆ ਨਾ, ਇਹਦੇ ਨਾਲ ਆਪਣੇ ਬਲੱਡ ਸਰਕਲ ਕਰਦਾ ਏ, ਨਾਲੇ ਆਪਾਂ ਨੂੰ ਰਿਲੈਕਸ ਵੀ ਫੀਲ ਹੁੰਦਾ ਏ, ਬਹੁਤ ਵਧੀਆ ਲੱਗਦਾ ਹੈ। ਜ਼ਿਆਦਾ ਨਹੀਂ ਦਬਾਉਣੇ, ਬਸ ਜਿੰਨਾ ਕੁ ਪ੍ਰੈਸ਼ਰ ਕਸਟਮਰ ਕਵੇ ਓਨਾ ਕੁ ਹੀ ਸਹਿ ਸਕਣ ਉਹਨਾਂ।
ਵੈਸੇ ਮੇਰੇ ਹੋਰ ਥੋੜਾ ਕੁ ਦਬਾ ਸਕਦੀ ਆ ਤੂੰ।
ਹਾਂਜੀ,
ਮੈਂ ਸਹਿ ਸਕਦੀ। ਮੈਨੂੰ ਐਂ ਲੱਗਦਾ ਪਿਆ ਬਸ ਕੋਈ ਤੁਰਿਆ ਜਾਂਦਾ ਸਿਰ 'ਚ, ਬਸ ਇੰਨਾ ਕੁ ਫੀਲ ਹੁੰਦਾ ਪਿਆ।
ਹਾਂਜੀ, ਇੱਕ ਵਾਰੀ ਮੈਂ ਜ਼ਿਆਦਾ ਦਬਾ ਲਈ। ਸਾਡੇ ਉੱਥੇ ਮੈਡਮ ਹੁੰਦੇ ਸੀ, ਉਹਨਾਂ ਦੇ ਮੈਂ ਜ਼ਿਆਦਾ, ਉਹਨਾਂ ਦਾ ਬੀਪੀ ਹਾਈ ਹੁੰਦਾ ਸੀ, ਮੈਂ ਉਹਨਾਂ ਦੇ ਪੁਆਇੰਟ ਜ਼ਿਆਦਾ ਦਬਾ ਤੇ।
ਹੂੰ ਹੂੰ ਅੱਛਾ।
ਮੁੜ ਕੇ ਬਾਅਦ ਵਿੱਚ ਉਹ ਮੈਨੂੰ ਕਹਿੰਦੇ, ਮੇਰੇ ਆਰਾਮ ਨਾਲ ਕਰਿਆ ਕਰ, ਜ਼ਿਆਦਾ ਪੁਆਇੰਟ ਨਾ ਨੱਪਿਆ ਕਰ, ਮੇਰਾ ਮੁੜ ਕੇ
ਸਹੀ ਗੱਲ ਹੈ। ਤੂੰ ਕੌਨਫੀਡੈਂਸ ਤੇਰਾ ਓਵਰ ਹੋ ਜਾਂਦਾ ਹੁੰਦਾ ਨਾ ਕਈ ਵਾਰੀ।
ਹਾਂਜੀ, ਤਾਂ ਕਰਕੇ ਉਹ ਮੈਂ ਜਲਦੀ ਜ਼ਿਆਦਾ ਹੀ ਦਬਾ ਤੇ।
ਹੂੰ, ਤੇ ਸੈਂਟਰ ਤੇ ਬਾਅਦ ਬਾਅਦ 'ਚ ਸਾਈਡਾਂ ਤੇ।
ਹਾਂਜੀ, ਫਿਰ ਇਹਨਾਂ ਸਾਈਡਾਂ ਤੇ।
ਸਾਈਡਾਂ ਤੇ, ਠੀਕ ਹੈ। ਮੇ ਬੀ ਮੈਂ ਕਵਰ ਕਰ ਸਕਾਂ, ਮੇਰੇ ਹੱਥ ਵਿੱਚ ਕੈਮਰਾ ਹੈ, ਕੋਸ਼ਿਸ਼ ਕਰੂੰਗੀ ਮੈਂ ਵੀ ਚੰਗੀ ਤਰ੍ਹਾਂ ਤੁਹਾਨੂੰ ਦਿਖ ਜਾਵੇ। ਚਲੋ, ਹਾਂ, ਇੱਥੇ ਤਾਂ ਬਹੁਤ ਆਰਾਮ ਮਿਲਦਾ। ਈਅਰ ਦੇ ਨਾਲ ਨਾਲ ਇੱਥੇ ਆਪਣੇ ਈਅਰ ਦੇ ਨਾਲ ਨਾਲ ਵੀ ਟਿਪਸ ਦਬਾਉਣੇ ਹੁੰਦੇ ਆ ਤੇ ਆਪਣੇ ਬੈਕ ਸਾਈਡ ਗਰਦਨ ਦੇ ਕੋਲ ਵੀ। ਪਤਾ ਨਹੀਂ ਹੁਣ ਆ ਰਹੀ। ਹਾਂ, ਨਾਲ ਨਾਲ ਬੋਲ ਕੇ ਦੱਸ ਦਈਏ ਕਿ ਆਪਾਂ ਇੱਥੇ ਈਅਰ ਦੇ ਪੁਆਇੰਟ ਇਹ ਦਬਾ ਵੀ ਸਕਦੇ ਹਾਂ ਤੇ ਮਸਾਜ ਵੀ ਦੇ ਸਕਦੇ ਇੱਥੇ ਆਪਾਂ।
ਹਾਂਜੀ। ਹਾਂਜੀ।
ਮਸਾਜ ਦਿੰਦੇ ਹੋਏ ਵੀ ਲਿਆ ਸਕਦੇ ਹਾਂ ਤੇ ਪੁਆਇੰਟ ਪੁਆਇੰਟ ਦਬਾ ਵੀ ਸਕਦੇ ਹਾਂ।
ਹਾਂਜੀ, ਤੇ ਇਦਾਂ ਹੀ ਫਿਰ ਆਪਾਂ ਨੈਕ ਵੱਲ ਚਲੇ ਜਾਣਾ ਪੁਆਇੰਟ ਦਬਾਉਂਦੇ ਹੋਏ, ਮਸਾਜ ਕਰਦੇ ਹੋਏ। ਤੇ ਆਹ ਹੇਅਰਸ ਨੂੰ ਆਪਾਂ ਪਹਿਲਾਂ ਕਲਿੱਪ ਲਾ ਦਾਂਗੇ ਜਾਂ ਜੂੜਾ ਕਰ ਲਾਂਗੇ ਇਦਾਂ, ਫਿਰ ਆਪਾਂ ਮਤਲਬ ਨੈਕ ਦੇ ਜਿਹੜੇ ਆ ਪੁਆਇੰਟ ਹੁੰਦੇ ਆ ਮਸਾਜ ਕਰਾਂਗੇ। ਜਿਨ੍ਹਾਂ ਨੂੰ ਸਰਵਾਈਕਲ ਵਗੈਰਾ ਹੈ, ਉਹ ਵੀ ਇਹ ਚੀਜ਼ ਕਰ ਸਕਦੇ ਆ, ਮਸਾਜ ਕਰ ਸਕਦੇ ਆ। ਬੜਾ ਵਧੀਆ ਬੈਨੀਫਿਟ ਆ ਇਹਦਾ, ਆਰਾਮ ਵੀ ਮਿਲਦਾ ਹੈ, ਸਰਵਾਈਕਲ ਦੀ ਪ੍ਰੋਬਲਮ ਵੀ ਠੀਕ ਹੋਊਗੀ। ਇੱਦਾਂ ਪੁਆਇੰਟ ਵੀ ਦੱਬ ਸਕਦੇ ਹੋ।
ਬੜਾ ਆਰਾਮ ਮਿਲਦਾ ਹੈ। ਹਾਂ।
ਫਿਰ ਆਹ ਚੀਜ਼ ਇੱਦਾਂ ਆਪਾਂ ਸ਼ੋਲਡਰਸ ਦੀ।
ਅੰਗੂਠਾ ਨੀਚੇ ਜਾ ਰਿਹਾ ਹੈ ਤੇ ਉੱਪਰ ਹੈਂਡ ਆ, ਅੰਗੂਠੇ ਦੀ ਮਸਾਜ ਨੀਚੇ ਜਾ ਰਹੀ ਹੈ।
ਹਾਂਜੀ।
ਇਹ ਚੀਜ਼ ਇਸ ਤਰ੍ਹਾਂ ਦਾ ਬਾਹਲਾ ਰਿਲੈਕਸ ਹੁੰਦਾ ਹੈ। ਹੁਣ ਮੈਂ ਆਫ ਕੈਮਰਾ ਤਾਂ ਸਪੈਸ਼ਲ ਕਰਵਾਉਂਗੀ, ਕੈਮਰੇ ਤੇ ਫਿਰ ਬੋਲਣਾ ਪੈਂਦਾ। ਇਹ ਸ਼ਾਂਤ ਰਹਿ ਕੇ ਅੱਖਾਂ ਬੰਦ ਕਰਕੇ ਕਰਵਾਉਣ 'ਚ ਜ਼ਿਆਦਾ ਮਜ਼ਾ ਆਉਂਦਾ।
ਹਾਂਜੀ, ਸਹੀ ਗੱਲ ਆ, ਫੇਰ ਹੀ ਅਸਲ 'ਚ ਫਾਇਦਾ ਵੀ ਫੇਰ ਹੀ ਏ।
ਹਾਂ, ਆ ਤਾਂ ਬੰਦਾ ਸਵਰਗਾਂ 'ਚ ਚਲਾ ਗਿਆ ਕਿ।
ਸਹੀ ਗੱਲ ਏ।
ਤੇ ਹੁਣ ਆਪਾਂ ਦੱਸ ਦਈਏ YouTube family, ਹੁਣ ਅਸੀਂ ਆਪਦਾ ਮਸਾਜ ਰੱਖਦੇ ਹਾਂ ਕੈਰੀ ਔਨ। ਤੇ ਤੁਸੀਂ ਦੱਸਿਓ ਤੁਹਾਨੂੰ ਮਸਾਜ ਕਿਵੇਂ ਦੀ ਲੱਗੀ, ਤੁਸੀਂ ਵੀ ਜ਼ਰੂਰ ਕਰਿਓ। ਤੇ ਤੁਹਾਨੂੰ ਕਰਨ ਤੋਂ ਬਾਅਦ, ਮਸਾਜ ਸਟੈਪ ਫੋਲੋ ਕਰਨ ਤੋਂ ਬਾਅਦ ਕਿਵੇਂ ਤੁਸੀਂ ਫੀਲ ਕੀਤਾ, ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਤੇ ਹੁਣ ਆਪਾਂ ਮਿਲਾਂਗੇ ਨੈਕਸਟ ਵਲੌਗ 'ਚ। ਅੱਜ ਦਾ ਆਪਾਂ ਇਹੀ ਵਲੌਗ ਸੀ ਆਪਣਾ, ਤੇ ਜ਼ਰੂਰ ਦੱਸਣਾ ਕਿਵੇਂ ਦਾ ਲੱਗਾ। ਵਧੀਆ ਲੱਗੇ ਲਾਈਕ ਕਰਨਾ, ਉਸ ਤੋਂ ਵਧੀਆ ਲੱਗੇ ਕਮੈਂਟ ਕਰਨਾ ਤੇ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ। ਤੇ ਹੁਣ ਮਿਲਦੇ ਹਾਂ ਫੇਰ, ਤੇ ਹੁਣ ਦਿਓ ਇਜਾਜ਼ਤ, ਬਾਏ ਬਾਏ। ਕੋਮਲ, ਕਰ ਦੋ ਬਾਏ।
ਬਾਏ।